80 ਸਾਲਾਂ ਬਜ਼ੁਰਗ ਸੁਰਿੰਦਰ ਕੌਰ ਖਾਲੜਾ ਦੇ ਉੱਪਰ ਕੀਤੇ ਗਏ ਨਜਾਇਜ਼ ਪਰਚੇ ਦੇ ਵਿਰੋਧ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਚੌਂਕ ਵਿੱਚ ਦਸੂਹਾ ਵਿਧਾਇਕ ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਫੂਕਿਆ ਗਿਆ ਪੁਤਲਾ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਕਹਿਣਾ ਸੀ ਕਿ ਦਸੂਹਾ ਦੀ ਰਹਿਣ ਵਾਲੀ 80 ਸਾਲਾ ਬਜ਼ੁਰਗ ਮਹਿਲਾ ਸੁਰਿੰਦਰ ਕੌਰ ਖਾਲੜਾ ਦੇ ਉੱਪਰ ਵਿਧਾਇਕ ਦਸੂਹਾ ਕਰਮਵੀਰ ਸਿੰਘ ਘੁੰਮਣ ਦੇ ਦਬਾਅ ਹੇਠਾਂ ਦਸੂਹਾ ਪੁਲਿਸ ਨੇ ਨਜਾਇਜ਼ ਪਰਚਾ ਕਰ ਉਸ ਨੂੰ ਜੇਲ੍ਹ ਅੰਦਰ ਭੇਜ ਦਿੱਤਾ ਗਿਆ ਹੈ, ਜੋ ਸਰਾਸਰ ਧੱਕੇਸ਼ਾਹੀ ਹੈ। ਇਸੇ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਦਸੂਹਾ ਡੀਐਸਪੀ ਦੇ ਦਫ਼ਤਰ ਸਾਹਮਣੇ ਵੀ ਧਰਨਾ ਲਗਾ ਰੱਖਿਆ ਹੈ। ਇਸੇ ਧੱਕੇਸ਼ਾਹੀ ਖਿਲਾਫ ਜਥੇਬੰਦੀਆਂ ਦੇ ਐਲਾਨ ਤੇ ਅੱਜ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਜੇਕਰ ਬੀਬੀਆਂ ਖਾਲੜਾ ਨੂੰ ਇਨਸਾਫ ਨਾ ਮਿਲਿਆ ਤਾਂ 18 ਜਨਵਰੀ ਤੋਂ ਅਣਮਿੱਥੇ ਸਮੇਂ ਲਈ ਰੇਲ ਲਾਈਨਾਂ ਜਾਮ ਕੀਤੀਆਂ ਜਾਣਗੀਆਂ। ਦੇਖੋ ਲਾਈਵ ਤਸਵੀਰਾਂ News Punjab ਤੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਦਸੂਹਾ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ। ਲੋਕਾਂ ਦੇ ਧੱਕੇ ਨਾਲ ਪਰਚੇ ਦਰਜ ਕਰਾਉਣ ਵਾਲਾ ਐਮਐਲਏ ਦਸੂਹਾ ਦਾ ਬੇੜਾ ਹੀ ਗਰਕ। ਕਰੋ ਹੱਥ ਖੜੇ। ਨੂੰ ਰਿਹਾ ਕਰੋ। ਸੁਰਿੰਦਰ ਕੌਰ ਖਾਲੜਾ ਨੂੰ ਰਿਹਾ ਕਰੋ। ਆਮ ਆਦਮੀ ਪਾਰਟੀ ਦਾ ਐਮਐਲਏ ਦਾ ਬੇੜਾ ਹੀ ਗਰਕ।
ਅੱਜ ਪੂਰੇ ਸੂਬਾ ਪੱਧਰੀ ਕਾਲ ਸਾਡੀ ਜਿਹੜੀ ਆ, ਐਮਐਲਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ। ਪਿਛਲੇ ਲਗਭਗ 10-12 ਦਿਨ ਤੋਂ ਬੀਬੀ ਸੁਰਿੰਦਰ ਕੌਰ ਜੀ ਕਾਲੜਾ ਦਸੂਹੇ ਦੀ, ਸਾਡੀ 80 ਸਾਲ ਦੀ ਬਜ਼ੁਰਗ ਮਾਤਾ, ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸ਼ਹਿ ਤੇ, ਐਮਐਲਏ ਦੀ ਸ਼ਹਿ ਤੇ ਜਿਹੜਾ ਵਾ ਉਹਨੂੰ ਜੇਲ੍ਹ 'ਚ ਸੁੱਟਿਆ ਗਿਆ। ਲਗਾਤਾਰ 8 ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ, ਡਿਪਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ। ਉੱਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ, ਪਰ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ। ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ, ਬੀਬੀ ਸੁਰਿੰਦਰ ਕੌਰ ਨੂੰ ਰਿਹਾ ਨਹੀਂ ਕੀਤਾ ਜਾਂਦਾ, ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਉਲੀਕੇ ਜਾਣਗੇ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ। ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਚੌਂਕ ਦੇ ਵਿੱਚ ਵੀ ਜਿਹੜਾ ਵਾ ਐਮਐਲਏ ਕਰਮਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ। ਆਉਣ ਵਾਲੀ 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ। ਜੇ ਸਰਕਾਰ ਨੇ ਜਲਦ ਰਿਹਾ ਨਾ ਕੀਤਾ ਬੀਬੀ ਸੁਰਿੰਦਰ ਕੌਰ ਕਾਲੜਾ ਨੂੰ, ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਵਾ ਜਾਮ ਰਹਿਣਗੀਆਂ। ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਵੀ ਇਹੋ ਜਿਹੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ, ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ, ਲੋਕਾਂ ਤੇ ਨਜਾਇਜ਼ ਪਰਚੇ ਕਰਦਾ। 80 ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸ਼ਹਿ ਤੇ ਸੁੱਟਿਆ। ਸੋ ਸਾਡੀ ਚੇਤਾਵਨੀ ਆ, ਪੂਰੀ ਸੂਬਾ ਕਮੇਟੀ ਦੀ ਕਾਲ ਵਾ, 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ।
ਮੈਂ ਕਵਲਜੀਤ ਸਿੰਘ ਜੋਨ, ਬਾਬਾ ਫੌਜਾ ਸਿੰਘ ਦਾ ਪ੍ਰਧਾਨ। ਅੱਜ ਇੱਥੇ ਆਪਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਖਲੋਤੇ ਹਾਂ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 8 ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੁਸ਼ਿਆਰਪੁਰ ਦੀ, ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ, ਕਿਉਂਕਿ ਸਾਡੀ ਬਹੁਤ ਹੀ ਬਜ਼ੁਰਗ ਮਾਤਾ ਬੀਬੀ ਬਲਜੀਤ ਕੌਰ ਖਾਲੜਾ, ਸੁਰਿੰਦਰ ਕੌਰ, ਜਿਨ੍ਹਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਤੇ ਅੱਜ ਸੂਬਾ ਪੱਧਰੀ ਫੈਸਲਾ ਕੀਤਾ ਗਿਆ ਹੈ ਕਿ ਉਹਦੇ ਘੁੰਮਣ ਦੇ, ਕਰਮਵੀਰ ਸਿੰਘ ਘੁੰਮਣ ਜਿਹੜਾ ਐਮਐਲਏ ਦਸੂਹਾ ਵਾ, ਉਹਦੇ ਪੁਤਲੇ ਫੂਕੇ ਜਾਣਗੇ। ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੂਬਾ ਕਮੇਟੀ ਵੱਲੋਂ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ। ਜਿਹੜੀ ਭਗਵੰਤ ਮਾਨ ਸਰਕਾਰ ਆਂਹਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ, ਉਹ ਲਗਾਤਾਰ ਪਿਛਲੇ ਤਕਰੀਬਨ 2 ਸਾਲ ਤੋਂ ਤੁਸੀਂ ਜੇ ਇਹਦਾ ਇਤਿਹਾਸ ਵੇਖੋ ਦਸੂਹੇ ਵਾਲੇ ਐਮਐਲਏ ਦਾ, ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ। ਸੋ ਉਸ ਦੇ ਵਿਰੋਧ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਆ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ ਬਟਾਲਾ ਧਰਨੇਬਾਜ਼ੀ ਕਰਦੀ ਪਈ ਆ, ਨਾਲ ਉਹ ਪੁਤਲਾ ਸਾੜਦੀ ਪਈ ਆ। ਸੋ ਅਗਲੀ ਕਾਰਵਾਈ ਜੇਕਰ ਨਹੀਂ ਮਤਲਬ ਭਗਵੰਤ ਮਾਨ ਇਹਦੇ ਉੱਤੇ ਕਾਰਵਾਈ ਕਰਦਾ ਤੇ 18 ਤਰੀਕ ਨੂੰ ਵੱਡੇ ਪੱਧਰ ਤੇ ਜਿਹੜੇ ਆ ਰੇਲਾਂ ਦੇ ਜਿਹੜੇ ਆ ਜਾਮ ਕੀਤੇ ਜਾਣਗੇ। ਧੰਨਵਾਦ ਜੀ।